ਬਾਕੀ ਐਂ ਤੁਹਾਨੂੰ ਕਿਵੇਂ ਮਰਜ਼ੀ ਹੱਥ ਲਾਈ ਜਾਓ ਜੀ ਐਂ।
ਅੱਛਾ, ਗੱਬਰ ਨੇ ਹੱਥ ਜੇ ਮਰਜ਼ੀ ਲੈ ਚੱਲਣਾ।
ਹਾਂਜੀ ਹਾਂ ਹਾਂ, ਪੂਰੀ ਸੀਲ ਹੈ ਜੀ, ਤੇ ਮਰਜ਼ੀ ਹੱਥ ਲਾਈ।
ਤੇ ਬੰਨ ਕੇ ਸਮਾਰ ਕੇ ਹੱਥ ਮਾਰਦੇ ਫਿਰ ਕੋਈ ਚੱਕਰ ਨਹੀਂ। ਲੈ ਜਿਵੇਂ ਗੱਬਣਾ ਬਾਈ ਕਹਿੰਦਾ ਕੋਈ ਦਿੱਕਤ ਨਹੀਂ, ਵੈਸੇ ਕਈ ਮੱਝਾਂ ਸੂਣ ਤੋਂ ਬਾਅਦ ਹੱਥ ਨਹੀਂ ਮਰਾਉਂਦਾ ਆ, ਇਹ ਗੱਬਣ ਵੀ ਜਿਵੇਂ ਮਰਜ਼ੀ ਲੈ ਲਾਈ ਚਲੋ। ਠੀਕ ਹੈ, ਲੈ ਇੱਥੋਂ ਨਿਗਾਹ ਮਾਰ ਲਓ ਜੀ ਤੇ ਮੱਝ ਦੀ ਲੰਬਾਈ ਚੌੜਾਈ ਚੈੱਕ ਕਰ ਲਿਓ ਤੇ ਕਾਫੀ ਵੱਡੇ ਢਾਂਚੇ ਦੀ ਮੱਝ ਆਈ ਕੁੱਲ ਮਿਲਾ ਕੇ। ਆ ਇੱਥੇ ਰੋਕਿਓ ਬਾਈ, ਬੁੱਚ ਕੇ ਮਾੜਿਆ ਜੇ ਰੁਕ ਜੀ ਤਾਂ ਮਾੜਾ ਜਿਹਾ ਰੋਕ ਲਓ, ਰੋਕ ਲਓ। ਆ ਇੱਥੋਂ ਤੁਸੀਂ ਬੈਕ ਸਾਈਡ ਤੋਂ ਪੁੱਠੇ ਚੜਾਈ ਚੈੱਕ ਕਰ ਲਓ ਨਾ। ਤੇ ਬਾਕੀ ਥਣ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾ ਦੇਣਾ, ਭਲਾ ਕਰਦੀ ਆਉਂਦੀ ਆ, ਸੋਹਣਾ ਹਵਾਨਾ ਤਿਆਰ ਕਰੂਗੀ। ਲੈ ਚੱਲ ਬਾਈ ਇੱਧਰ ਕੋਈ ਘੁਮਾ ਲਾ ਉਧਰ ਹੀ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਹੋਰ ਵੀ ਪੁੱਛਦਾ ਵੀ, ਤੇ ਬਾਕੀ ਜਿਹੜੇ ਪਿਛਲੇ ਸਾਲ ਵਾਲੇ ਬੱਚੇ ਹੈਗੇ ਨਾ, ਇੱਥੋਂ ਤੁਸੀਂ ਬੈਕ ਸਾਈਡ ਚੈੱਕ ਕਰ ਲਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਵੀਡੀਓ ਬਣਾ ਰਿਹਾ ਤੁਹਾਡੇ ਨਾਲ ਸਾਂਝੀ ਕਰਨੀ ਆ, ਇੱਕ ਘਰੇਲੂ ਮੱਝ ਦੀ ਵੀਡੀਓ ਸਾਂਝੀ ਕਰਨੀ ਆ ਤੇ ਚੰਗੇ ਦੁੱਧ ਵਾਲੀ ਆ ਨਾ। ਤੇ ਬਾਕੀ ਜਿਹੜਾ ਵੀ ਦੇਖੋ ਭਰਾ ਖਰੀਦੋ ਸੋ ਤਸੱਲੀ ਆਪ ਕਰ ਲਓ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਵੀ ਕਰਾ ਦਾਂਗੇ ਵੀ ਕੀ ਕੀ ਡਿਟੇਲ ਹੈਗੀ। ਬਾਕੀ ਬਾਈ ਨਾਲ ਜਿੰਨੀ ਕੁ ਮੈਂ ਗੱਲਬਾਤ ਕੀਤੀ, ਬਾਈ ਕਹਿੰਦਾ ਜੀ ਤਕਰੀਬਨ ਪੰਦਰਾਂ ਸੋਲਾਂ ਕਿਲੋ ਜਿਹੜੀ ਮੱਝ ਹੈਗੀ, ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਬਾਕੀ ਇਹ ਆ ਵੀ ਤੁਸੀਂ ਕੋਲ ਆ ਕੇ ਦੇਖੋ ਨਾ, ਮੱਝ ਦਾ ਮਤਲਬ ਕੱਦ ਕਾਠ ਤੇ ਬੇਲ ਲੰਬਾਈ ਵਿੱਚ ਬਹੁਤ ਉੱਚੀ ਲੰਬੀ ਮੱਝ ਹੈਗੀ। ਮਤਲਬ ਇਹੋ ਜਿਹੀਆਂ ਮਤਲਬ ਇੰਨੀ ਉਚਾਈ ਦੇ ਵਿੱਚ ਮੱਝਾਂ ਬਹੁਤ ਘੱਟ ਮਿਲਣੀਆਂ। ਬਾਕੀ ਬਾਈ ਨਾਲ ਗੱਲਬਾਤ ਵੀ ਕਰ ਦਾਂਗੇ ਆਪਾਂ ਵੀ ਕੀ ਕੀ ਡਿਟੇਲ ਹੈਗੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਕੀ ਆਪਣਾ?
ਗੁਰਬਾਜ ਸਿੰਘ ਜੀ।
ਹਾਂਜੀ, ਗੁਰਬਾਜ, ਪਿੰਡ ਮਹਿਤਾ ਆ ਗਿਆ, ਤਹਿਸੀਲ ਤਪਾ ਲੱਗੀ ਤੇ ਜ਼ਿਲ੍ਹਾ ਬਰਨਾਲਾ ਆ ਗਿਆ ਨਾ।
ਗੁਰਬਾਜ ਜੀ। ਮਹਿਤਾ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਕਿੰਨਾ ਹੈ?
ਅਠਾਨਵੇਂ ਇੱਕ ਸੌ ਛਪੰਜਾ ਸੱਤਰ ਨੌ ਸੌ ਚਾਰ,
ਅਠਾਨਵੇਂ ਇੱਕ ਸੌ ਛਪੰਜਾ ਸੱਤਰ ਨੌ ਸੌ ਚਾਰ।
ਸੱਤਰ ਨੌ ਸੌ ਚਾਰ।
ਤੇ ਮੱਝ ਆਪਣੀ ਘਰ ਦੇ ਕਿ ਵਪਾਰ ਦਾ ਕੰਮ ਹੈ?
ਘਰ ਦੀ ਹੈ ਜੀ।
ਅੱਛਾ, ਤੇ ਹੁਣ ਇਹ ਸੂਣ ਵਾਲੀ ਹੈ ਕਿ ਕਿੰਨਾ ਕੁ ਟਾਈਮ ਬਾਕੀ ਬਸ ਸੂਣ ਦਾ ਇਹਦਾ?
ਹਾਂਜੀ, ਸੂਣ ਵਾਲੀ ਹੈ ਜੀ। ਇਹਦਾ ਤਿੰਨ ਚਾਰ ਦਿਨ ਰਹਿੰਦੇ ਜੀ ਸੂਣ ਨੂੰ।
ਤਿੰਨ ਚਾਰ ਕੁ ਦਿਨ ਬਾਕੀ ਰਹਿੰਦੇ ਹੈਗੇ।
ਹਾਂਜੀ ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਦੂਜੇ ਸੂਏ ਦੁੱਧ ਦੀ, ਕਿੰਨਾ ਦੁੱਧ ਪਾਇਆ ਨੇ
ਸੋਲਾਂ ਲੀਟਰ ਪਾਇਆ ਜੀ ਦੁੱਧ ਦੂਜੇ ਸੂਏ।
ਦੂਜੇ ਸੂਏ?
ਹਾਂਜੀ, ਹੁਣ ਤੀਜੇ ਸੂਏ।
ਸੋਲਾਂ ਲੀਟਰ।
ਹਾਂਜੀ, ਤੀਜੇ ਸੂਏ ਸੂਈ।
ਰਿਆਇਤ ਤਾਂ ਫਿਰ ਦੁੱਧ ਹੋਰ ਵੱਧ ਦੂ ਨਾ, ਸੋਲਾਂ ਸਤਾਰਾਂ ਦਾ ਆਰਾਮ ਨਾਲ ਹੀ ਦੇ ਦੂਗੀ।
ਹਾਂਜੀ ਹਾਂਜੀ, ਆਰਾਮ ਨਾਲ ਜੀ।
ਠੀਕ ਤੇ ਬਰਾਬਰ ਖੜ ਕੇ ਕੱਦ ਕਾਠ ਜੱਜਮੈਂਟ ਕਰਾ, ਬਰਾਬਰ ਖੜੀ ਮੱਝ ਦੇ। ਤੁਹਾਡਾ ਕੱਦ ਕਿੰਨਾ ਬਾਈ? ਤੇਰਾ ਕੱਦ ਹੈਗਾ ਛੇ ਫੁੱਟ?
ਹਾਂਜੀ ਮੇਰਾ ਜੀ ਹਾਂ ਹੈਗੇ ਪੌਣੇ ਛੇ ਦਾ ਜੀ।
ਪੰਜ ਗਿਆਰਾਂ, ਪੰਜ ਦਸ ਗਿਆਰਾਂ ਹੋਊਗਾ। ਇੱਥੋਂ ਕੱਦ ਕਾਠ ਚੈੱਕ ਕਰ ਲਓ। ਤੇ ਠੰਡੀ ਸੀ ਲੈ ਵੀਰੇ, ਕੋਈ ਉਹ ਤਾਂ ਨਹੀਂ ਕਰਦੀ?
ਹਾਂਜੀ ਹਾਂਜੀ, ਠੰਡੀ ਸੀਲ ਹੈ ਜੀ ਜਮਾਂ।
ਤੇ ਜਿਹਦਾ ਆਪਾਂ ਮਤਲਬ ਗੱਭਣ ਹੋ ਗਈ ਦੂਜੇ ਸੂਏ ਨਾ ਪਹਿਲਾਂ, ਤੇ ਕਿੰਨਾ ਟਾਈਮ ਬਾਅਦ ਦੁੱਧ ਹਟ ਜਾਂਦੀ?
ਹਾਂਜੀ ਹਾਂਜੀ,
ਪਹਿਲਾਂ ਹਟ ਜਾਂਦੀ ਹੈਗੀ ਸੂਣ ਤੋਂ।
ਆਪ ਹੀ ਛੱਡਣੀ ਪੈਂਦੀ ਹੈ ਜੀ।
ਅੱਛਾ ਜੀ, ਛੇ ਸੱਤ ਮਹੀਨੇ ਦੁੱਧ ਪਿਆ ਦਿੰਦੀ ਸੂਣ ਤੋਂ ਬਾਅਦ ਆ, ਗੱਭਣ ਹੋਣ ਤੋਂ ਬਾਅਦ ਨਾ।
ਹਾਂਜੀ ਹਾਂਜੀ ਹਾਂਜੀ
ਤੇ ਇੱਥੋਂ ਤੁਹਾਨੂੰ ਥਣਾ ਜੱਜਮੈਂਟ ਕਰਾ ਦਿੰਦਾ। ਤੇ ਥਣਾ ਗਾਇ ਬਹੁਤ ਸੋਹਣਾ ਗਾ ਮੱਝ ਦਾ ਬਾਈ, ਤੋਰ ਕੇ ਦਿਖਾ ਦੇ। ਤੇ ਬਾਕੀ ਮੱਝ ਦੀ ਨਾ ਪੁੱਠੇ ਦੀ ਚੌੜਾਈ ਲੰਬਾਈ ਚਾਈ ਬਹੁਤ ਜ਼ਿਆਦਾ ਬਾਕਮਾਲ ਆ ਮਿੱਤਰੋ। ਤੁਸੀਂ ਕੋਲੇ ਆ ਕੇ ਦੇਖੋਗੇ ਤੁਹਾਡਾ ਮਤਲਬ ਮਨ ਖੁਸ਼ ਹੋਏ, ਨਹੀਂ ਹੈ ਵੀ ਤੁਹਾਨੂੰ ਛੋਟੀ ਮੋਟੀ ਨਜ਼ਰ ਆਊਗੀ। ਕਾਫੀ ਵੱਡੇ ਢਾਂਚੇ ਦੀ ਮੱਝ ਹੈਗੀ ਨਾ। ਤੇ ਬਾਕੀ ਤੁਹਾਨੂੰ ਬਾਹਰ ਕੇ ਤੋਰ ਕੇ ਦਿਖਾ ਦਿੰਦੇ ਆਪਾਂ। ਲੈ ਇੱਥੋਂ ਨਿਗਾਹ ਮਾਰ ਲਓ ਜੀ ਤੇ ਮੱਝ ਦੀ ਲੰਬਾਈ ਚੌੜਾਈ ਚੈੱਕ ਕਰ ਲਿਓ। ਤੇ ਕਾਫੀ ਵੱਡੇ ਢਾਂਚੇ ਦੀ ਮੱਝ ਆਈ ਕੁੱਲ ਮਿਲਾ ਕੇ। ਆ ਇੱਥੇ ਰੋਕਿਓ ਬਾਈ, ਬੁੱਚ ਕੇ ਮਾੜਾ ਜਿਹਾ, ਜੇ ਰੁਕ ਜੀ ਤਾਂ ਮਾੜਾ ਜਿਹਾ ਰੋਕ ਲਓ, ਰੋਕ ਲਓ। ਆ ਇੱਥੋਂ ਤੁਸੀਂ ਬੈਕ ਸਾਈਡ ਤੋਂ ਪੁੱਠੇ ਚੜਾਈ ਚੈੱਕ ਕਰ ਲਓ ਨਾ। ਤੇ ਬਾਕੀ ਥਣ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾ ਦੇਣਾ, ਭਲਾ ਕਰਦੀ ਆਉਂਦੀ ਆ, ਸੋਹਣਾ ਹਵਾਨਾ ਤਿਆਰ ਕਰੂਗੀ। ਲੈ ਚੱਲ ਬਾਈ ਇੱਧਰ ਕੋਈ ਘੁਮਾ ਲਾ ਉਧਰ ਹੀ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਹੋਰ ਵੀ ਪੁੱਛਦਾ ਵੀ, ਤੇ ਬਾਕੀ ਜਿਹੜੇ ਪਿਛਲੇ ਸਾਲ ਵਾਲੇ ਬੱਚੇ ਹੈਗੇ ਨਾ, ਇੱਥੋਂ ਤੁਸੀਂ ਬੈਕ ਸਾਈਡ ਚੈੱਕ ਕਰ ਲਓ। ਤੇ ਬਾਕੀ ਥੋੜਾ ਜਿਹਾ ਆਪਣਾ ਲੱਤਾਂ ਦੇ ਉੱਪਰ ਭਲਾ ਜ਼ਰੂਰ ਕਰਦੀ ਹੁੰਦੀ ਹੈ, ਕਿਸੇ ਨੂੰ ਪਤਾ ਕਈ ਵਾਰੀ ਪਸ਼ੂ ਨਾ ਸੂਣ ਦੇ ਨੇੜੇ ਮੰਨ ਕੇ ਚਲੋ ਵੀ ਭਲਾ ਕਰ ਜਾਂਦਾ ਨਾ, ਸੋ ਤੇ ਥੋੜਾ ਲੱਤਾਂ ਦੇ ਉੱਪਰ ਵੀ ਆਪਾਂ ਸਵੈਲਾਂ ਕਹਿ ਸਕਦੇ ਹੈਗੇ ਉਹ ਆਈ ਹੋਈ ਹੈਗੀ। ਤੇ ਬਾਕੀ ਤੁਸੀਂ ਪੁੱਠੇ ਚਲਾਈ ਚੈੱਕ ਕਰ ਲਓ ਨਾ। ਦੋ ਤਿੰਨ ਕੁ ਦਿਨ ਜਿਹੜੇ ਸੂਣ ਦੇ ਬਾਕੀ ਰਹਿੰਦੇ ਨੇਗੇ। ਬਾਈ ਦਾ ਰੇਟ ਰੂਟ ਫਿਰ ਕਿੰਨਾ ਕਰਨਾ ਜੀ ਆਪਾਂ?
ਰੇਟ ਕਰਾਂਗੇ ਜੀ ਫੋਨ ਤੇ।
ਠੀਕ, ਜਿਹੜਾ ਭਰਾ ਫੋਨ ਕਰੂ ਉਹਨੂੰ ਮੌਕੇ ਤੇ ਕਰ ਲਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਬਾਕੀ ਐਂ ਤੁਹਾਨੂੰ ਕਿਵੇਂ ਮਰਜ਼ੀ ਹੱਥ ਲਾਈ ਜਾਓ ਜੀ ਐਂ।
ਅੱਛਾ, ਗੱਬਰ ਨੇ ਹੱਥ ਜੇ ਮਰਜ਼ੀ ਲੈ ਚੱਲਣਾ।
ਹਾਂਜੀ ਹਾਂ ਹਾਂ, ਪੂਰੀ ਸੀਲ ਹੈ ਜੀ, ਕਿਵੇਂ ਮਰਜ਼ੀ ਹੱਥ ਲਾਈ।
ਠੀਕ ਹੈ, ਬੰਨ ਕੇ ਸਮਾਰ ਕੇ ਹੱਥ ਮਾਰਦੇ ਫਿਰ ਕੋਈ ਚੱਕਰ ਨਹੀਂ। ਜੇ ਇਦਾਂ ਹੋਣੇ ਬੰਨ ਲਵੇ ਕੋਈ ਬੰਨ ਲਾ, ਕੋਈ ਗੱਲ ਨੀ। ਪਹਿਲਾਂ ਥੋੜਾ ਬਾਹਰਲੇ ਬੰਦੇ ਡਰ ਜਾਂਦਾ ਪਸ਼ੂ। ਇੱਥੋਂ ਦੀ ਬੈਕ ਸਾਈਡ ਥਣਾ ਚੈੱਕ ਕਰ ਲਓ ਹਨਾ, ਸਾਈਜ਼ ਤੇ ਗੈਪ ਚੈੱਕ ਕਰ ਲਓ, ਤੇ ਇੱਥੋਂ ਦੀ ਪੁੱਠੇ ਚੜਾਈ ਚੈੱਕ ਕਰ ਲਓ। ਵਧੀਆ ਕੁੱਲ ਮਿਲਾ ਕੇ ਮੱਝ ਚੰਗੀ ਆ ਤੇ ਸੋਲਾਂ ਸਤਾਰਾਂ ਕਿਲੋ ਦਾ ਆਰਾਮ ਨਾਲ ਪਾ ਦਊ, ਜਿਹੜੇ ਹਿਸਾਬ ਨਾਲ ਮੱਝ ਦਾ ਕੱਦ ਕਾਠ ਹੈ। ਤੇ ਮਾਰਿਆ ਤੂੰ ਕਿਵੇਂ ਕਹਿੰਦਾ ਸੀਗਾ, ਲੈ ਜਿਵੇਂ ਗੱਭਣਾ ਬਾਈ ਕਹਿੰਦਾ ਕੋਈ ਦਿੱਕਤ ਨਹੀਂ। ਵੈਸੇ ਕਈ ਮੱਝਾਂ ਸੂਣ ਤੋਂ ਬਾਅਦ ਹੱਥ ਨਹੀਂ ਮਰਾਉਂਦਾ ਆ, ਇਹ ਗੱਭਣ ਵੀ ਜਿਵੇਂ ਮਰਜ਼ੀ ਲਾਈ ਚਲੋ। ਠੀਕ ਹੈ। ਤੇ ਇਹ ਐ ਪਤਾ ਵੀ ਟਿਕਟ ਕਿਹੜਾ ਭਰਾਇਆ ਹੁਣ ਇਹਦੇ?
ਨਹੀਂ, ਟੀਕਾ ਨਹੀਂ ਭਰਾ ਜੀ, ਇਹ ਝੋਟੇ ਤੋਂ ਕ੍ਰੋਸ ਹੋਈ।
ਅੱਛਾ, ਡਾਇਰੈਕਟ ਕ੍ਰਾਸ ਕਰਾਈ ਝੋਟੇ ਤੋਂ।
ਹਾਂਜੀ ਹਾਂਜੀ ਹਾਂਜੀ।
ਝੋਟਾ ਪਿੰਡ ਜਾ ਕੇ ਕਿਹਦੇ ਸੀਗਾ?
ਹਾਂ, ਪਿੰਡ ਦਾ ਸੀ।
ਪਿੰਡ ਦਾ ਝੋਟਾ ਸੀਗਾ, ਉਹ ਤੋਂ ਡਾਇਰੈਕਟ ਕ੍ਰਾਸ ਕਰਾਈ ਵੀ ਹੈਗੀ। ਤੇ ਜਿਹੜੇ ਵੀਰ ਨੂੰ ਮੱਝ ਪਸੰਦ ਆਊਗੀ, ਬਾਈ ਦਾ ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਤੇ ਮੋਬਾਈਲ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦਿਓ।
ਅਠਾਨਵੇਂ ਇੱਕ ਸੌ ਛਪੰਜਾ ਸੱਤਰ ਨੌ ਸੌ ਚਾਰ ਜੀ।
ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।